ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਹਾਂ ਨਵੇਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰਾਂ ਦੇ ਨਾਲ। ਫਾਰਮ ਟਰੈਕ ਟਰੈਕਟਰ ਹੈ ਜੀ, ਸੱਠ ਪੰਜਾਹ ਟਰੈਕਟਰ ਸੁਪਰ ਮੈਕਸ ਦੇ ਨਾਲ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ। ਮੇਨ ਗੱਲ ਇਹ ਹੈ ਕਿ ਟਰੈਕਟਰ ਪੰਜਾਬ ਨੰਬਰ ਹੈ ਜੀ। ਸਾਂਭਿਆ ਹੋਇਆ ਟਰੈਕਟਰ ਬਾਈ ਉਹਨਾਂ ਦੇ ਘਰੇ। ਪਾਵਰ ਸਟੀਅਰਿੰਗ ਟਰੈਕਟਰ ਆ, ਤੇਲ ਬ੍ਰੇਕਾਂ ਦੇ ਨਾਲ ਆ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਆ। ਟਰੈਕਟਰ ਫੁੱਲ ਸਾਫ ਆ ਜੀ, ਕੰਡੀਸ਼ਨ ਬਹੁਤ ਵਧੀਆ। ਟਾਇਰਾਂ ਪੱਖੋਂ ਟਰੈਕਟਰ ਬਿਲਕੁਲ ਸਾਫ ਆ, ਓਰੀਜਨਲ ਟਰੈਕਟਰ ਆ ਜੀ। ਟਾਇਰ ਟਰੈਕਟਰ ਦੇ ਸੱਤਰ ਤੋਂ ਅੱਸੀ ਪੈਸੇ ਟਾਇਰ ਟਰੈਕਟਰ ਦੇ ਮਗਰਲੇ ਜੀ, ਸਾਫ ਟਾਇਰ। ਰੇਟ ਦੀ ਗੱਲ ਕਰੀਏ ਚਾਰ ਲੱਖ ਤੇ ਪੈਂਤੀ ਹਜ਼ਾਰ। ਨੰਬਰ ਸਕਰੀਨ ਤੇ ਆ, ਚੁਰਾਸੀ ਦੋ ਸਤੱਤਰ ਤੇ ਪੱਚੀ ਨੌ ਪਚਵੰਜਾ ਨੰਬਰ ਤੋਂ ਸਾਰੀ ਜਾਣਕਾਰੀ ਆਪਾਂ ਲੈ ਸਕਦੇ ਹਾਂ। ਵੀਡੀਓ ਦੇਖਣ ਲਈ।